ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਨੂੰ ਭਰਵੇਂ ਟਿੰਡਿਆਂ ਦੀ ਜਿਹੜੀ ਸਬਜ਼ੀ ਆ ਉਹ ਬਣਾ ਕੇ ਦਿਖਾਵਾਂਗੇ। ਵੀ ਭਰਵੇਂ ਟਿੰਡਿਆਂ ਦੀ ਸਬਜ਼ੀ ਆ ਜਿਹੜੀ ਬਹੁਤ ਹੀ ਸਵਾਦ ਬਣਦੀ ਆ ਤੇ ਬੱਚੇ ਵੀ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਇਹਨੂੰ ਤੁਸੀਂ ਦਹੀਂ ਦੇ ਨਾਲ, ਰੋਟੀ ਪਰਾਂਠੇ ਦੇ ਨਾਲ, ਜੋ ਤੁਹਾਡਾ ਦਿਲ ਕਰੇ ਉਹਦੇ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਚਲੋ ਰੈਸਪੀ ਬਣਾਉਣ ਦੇ ਲਈ ਅੱਜ ਇਹ ਜਿਹੜੀ ਰੈਸਪੀ ਹੈ ਮੈਂ ਬਾਹਰ ਚੁੱਲ੍ਹੇ 'ਤੇ ਹੀ ਬਣਾ ਕੇ ਤਿਆਰ ਕਰੂੰਗੀ। ਆਪਾਂ ਪਹਿਲਾਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਆ ਅਤੇ ਜਦੋਂ ਤੱਕ ਆਪਾਂ ਰੈਸਪੀ ਦੀ ਤਿਆਰੀ ਕਰਾਂਗੇ ਉਦੋਂ ਤੱਕ ਆ ਜਿਹੜਾ ਆਪਣਾ ਚੁੱਲ੍ਹਾ ਚੰਗੀ ਤਰ੍ਹਾਂ ਜਿਹੜਾ ਮੱਗ ਜੂਗਾ। ਅਤੇ ਅੱਜ ਮੌਸਮ ਆ ਜਿਹੜਾ ਉਹ ਵੀ ਠੰਡਾ ਸੀਗਾ। ਕਿਚਨ ਦੇ ਵਿੱਚ ਕੀ ਆ ਕਿ ਹੁਣ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਆ, ਇਸ ਕਰਕੇ ਆਪਾਂ ਇਹ ਜਿਹੜੀ ਰੈਸਪੀ ਆ ਬਾਹਰ ਹੀ ਤਿਆਰ ਕਰਾਂਗੇ। ਅਤੇ ਹੁਣ ਆਪਾਂ ਨੇ ਇਹਦੇ ਲਈ ਮੈਂ ਅੱਧਾ ਕਿੱਲੋ ਟਿੰਡੇ ਲਏ ਨੇ। ਟਿੰਡੇ ਨੇ ਜਿਹੜੇ ਆਪਣੇ ਇਹ ਵੱਡੇ ਛੋਟੇ ਦੋਨੋਂ ਸਾਈਜ਼ ਦੇ ਮੈਂ ਲਏ ਨੇ। ਛੋਟੇ ਇਸ ਕਰਕੇ ਲਏ ਨੇ ਕਿਉਂਕਿ ਬੱਚੇ ਨੇ ਜਿਹੜੇ ਉਹ ਸਬਜ਼ੀ ਅਕਸਰ ਹੀ ਜ਼ਿਆਦਾ ਪਾ ਲੈਂਦੇ ਨੇ ਅਤੇ ਬਾਅਦ ਵਿੱਚ ਜੂਠੀ ਛੱਡਦੇ ਨੇ ਅਤੇ ਵੇਸਟ ਹੋ ਜਾਂਦੀ ਹੈ। ਇਸ ਕਰਕੇ ਜਿੰਨੀ ਕੁ ਜ਼ਰੂਰਤ ਹੋਵੇ ਉਸ ਦੇ ਹਿਸਾਬ ਨਾਲ ਜਿਹੜੀ ਇਹ ਲੈ ਸਕਣ, ਤਾਂ ਕਰਕੇ ਮੈਂ ਇਹ ਟਿੰਡੇ ਨੇ ਜਿਹੜੇ ਛੋਟੇ ਲਏ ਨੇ। ਟਿੰਡਿਆਂ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚਾਕੂ ਦੇ ਨਾਲ ਪਤਲਾ ਪਤਲਾ ਜਿਹੜਾ ਛਿੱਲ ਲੈਣਾ। ਇਹ ਛੋਟੇ ਟਿੰਡੇ ਲੈਣ ਦਾ ਇਹ ਵੀ ਫਾਇਦਾ ਹੈ ਕਿ ਜਿਹੜੇ ਟਿੰਡੇ ਹੁੰਦੇ ਨੇ ਬਿਲਕੁਲ ਕੱਚੇ ਹੁੰਦੇ ਨੇ ਛੋਟੇ ਸਾਈਜ਼ ਦੇ। ਜੇ ਆਪਾਂ ਥੋੜ੍ਹਾ ਜਿਹਾ ਵੀ ਵੱਡਾ ਸਾਈਜ਼ ਲੈਂਦੇ ਹਾਂ ਤਾਂ ਇਹਨਾਂ ਦੇ ਵਿੱਚ ਜਿਹੜਾ ਬੀ ਆ ਉਹ ਬਹੁਤ ਛੇਤੀ ਪੱਕ ਜਾਂਦਾ। ਅਤੇ ਹੁਣ ਆਪਾਂ ਟਿੰਡੇ ਨੇ ਜਿਹੜੇ ਸਾਰੇ ਛਿੱਲ ਕੇ ਤਿਆਰ ਕਰ ਲਏ ਨੇ ਅਤੇ ਹੁਣ ਆਪਾਂ ਇੱਕ ਕੱਪੜੇ ਦੇ ਨਾਲ ਇਹਨਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਸੁਕਾ ਲੈਣਾ ਤਾਂ ਕਿ ਜਿਹੜੀ ਇਹਦੀ ਨਮੀ ਆ ਬਿਲਕੁਲ ਖਤਮ ਹੋ ਜਾਵੇ। ਅਤੇ ਇੱਧਰ ਦੇਖੋ ਆਪਣਾ ਚੁੱਲ੍ਹਾ ਜਿਹੜਾ ਉਹ ਵੀ ਹਜੇ ਆਪਾਂ ਮਗਣਾ ਲਾਇਆ ਹੋਇਆ। ਆਪਾਂ ਅੱਗ ਬਣਾ ਲਈ ਆ ਚੁੱਲ੍ਹੇ 'ਚ। ਜਦੋਂ ਆਪਾਂ ਤੜਕੇ ਦੀ ਤਿਆਰੀ ਕਰਾਂਗੇ ਤਾਂ ਉਦੋਂ ਹੀ ਆਪਾਂ ਜਿਹੜਾ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਵਾਂਗੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਦੋ ਕੱਟ ਲਗਾ ਲੈਣੇ ਨੇ। ਇਹ ਦੋ ਕੱਟ ਆ ਜਿਹੜੇ ਆਪਾਂ ਬਿਲਕੁਲ ਥੱਲੇ ਤੱਕ ਨਹੀਂ ਲਗਾਉਣੇ, ਥੱਲੇ ਤੋਂ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਉੱਪਰ ਤੱਕ ਕੱਟ ਲਗਾਵਾਂਗੇ ਤਾਂ ਕਿ ਜਿਹੜੇ ਇਹ ਕੱਟ ਲਗਾਉਣ ਦੇ ਨਾਲ ਪੀਸ ਨੇ ਉਹਨਾਂ ਦੇ ਅਲੱਗ-ਅਲੱਗ ਨਾ ਹੋਣ। ਅਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਕੋਲ ਟਿੰਡੇ ਵੱਡੇ ਸਾਈਜ਼ ਦੇ ਨੇ ਤਾਂ ਤੁਸੀਂ ਉਹਦੇ ਵਿੱਚ ਤਿੰਨ ਕੱਟ ਵੀ ਲਾ ਸਕਦੇ ਹੋ। ਅਤੇ ਟੀ ਇੱਧਰ ਆਪਣੇ ਟਿੰਡੇ ਨੇ ਜਿਹੜੇ ਕੱਟ ਲਾ ਕੇ ਤਿਆਰ ਕਰ ਲਏ ਨੇ ਅਤੇ ਨਾਲ ਹੀ ਹੁਣ ਮੈਂ ਤਿੰਨ ਟਮਾਟਰ ਨੇ ਜਿਹੜੇ ਉਹ ਵੀ ਧੋ ਕੇ ਰੱਖੇ ਹੋਏ ਸੀਗੇ, ਇਹਨਾਂ ਨੂੰ ਆਪਾਂ ਨੇ ਕੱਦੂਕਸ ਕਰ ਲੈਣਾ ਹੈ। ਇਹਨਾਂ ਦਾ ਜਿਹੜਾ ਛਿਲਕਾ ਏ ਆਪਾਂ ਨੇ ਉਹ ਲਾਹ ਲੈਣਾ ਹੈ, ਵਿੱਚ ਦਾ ਜਿਹੜਾ ਕੱਲਾ ਗੁੱਦਾ ਹੈ ਆਪਾਂ ਉਹਦਾ ਹੀ ਇਸਤੇਮਾਲ ਕਰਾਂਗੇ। ਆਪਾਂ ਨੇ ਦੇਖੋ ਇਸ ਤਰ੍ਹਾਂ ਜਿਹੜਾ ਇਹ ਸਾਰਾ ਟਮਾਟਰ ਆ ਇਹ ਕੱਦੂਕਸ ਕਰ ਲੈਣਾ ਅਤੇ ਇਹਦੀ ਜਿਹੜੀ ਪਿਊਰੀ ਆ ਇਹ ਬਹੁਤ ਹੀ ਵਧੀਆ ਬਣੂਗੀ।
ਟਮਾਟਰ ਆ ਜਿਹੜੇ ਤੁਸੀਂ ਉਹ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਅਤੇ ਦੇਖੋ, ਇਹਦੇ ਵਿੱਚ ਹੁਣ ਥੋੜ੍ਹਾ ਇੱਕ ਛਿਲਕਾ ਹੋਰ ਰਹਿ ਗਿਆ ਸੀ, ਉਹ ਮੈਂ ਬਾਹਰ ਕੱਢਤਾ ਏ। ਅਤੇ ਨਾਲ ਹੀ ਆਪਾਂ ਨੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਨੇ ਜਿਹੜੇ ਉਹ ਛਿੱਲ ਕੇ ਕੱਟ ਲੈਣੇ ਨੇ। ਬਰੀਕ ਬਰੀਕ ਕੱਟਾਂਗੇ ਆਪਾਂ ਪਿਆਜ਼ਾਂ ਨੂੰ। ਅਤੇ ਇਹਨਾਂ ਨੂੰ ਆਪਾਂ ਬਾਅਦ ਵਿੱਚ ਜਿਹੜਾ ਜਦੋਂ ਆਪਾਂ ਆਪਣੇ ਟੀਂਡੇ ਫਰਾਈ ਕਰਾਂਗੇ ਤਾਂ ਉਹਦੇ ਉੱਪਰ ਆਪਾਂ ਨੇ ਪਿਆਜ਼ਾਂ ਨੂੰ ਵੀ ਪਾ ਲੈਣਾ। ਅਤੇ ਇਸੇ ਤਰ੍ਹਾਂ ਆਪਾਂ ਜਿਹੜੇ ਪਿਆਜ਼ ਆ ਉਹ ਵੀ ਕੱਟ ਕੇ ਸਾਈਡ ਦੇ ਉੱਪਰ ਰੱਖ ਲੈਣੇ ਨੇ। ਅਤੇ ਦੇਖੋ, ਪਿਆਜ਼ ਨੇ ਆਪਣੇ ਜਿਹੜੇ ਕੱਟ ਹੋ ਗਏ ਨੇ। ਅਤੇ ਹੁਣ ਆਪਾਂ ਦੇਖੋ ਤਿੰਨੇ ਚੀਜ਼ਾਂ ਨੇ ਜਿਹੜੀਆਂ ਤਿਆਰ ਕਰਕੇ ਰੱਖ ਲਈਆਂ ਨੇ। ਇਹ ਭਰਵੇਂ ਟੀਂਡੇ ਬਣਾਉਣ ਦੇ ਲਈ ਜ਼ਿਆਦਾ ਸਮੱਗਰੀ ਦੀ ਵੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਅਤੇ ਹੁਣ ਆਪਾਂ ਕੁੰਡੀ ਸੋਟੇ ਦੀ ਮਦਦ ਦੇ ਨਾਲ ਇੱਕ ਮਸਾਲਾ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਨੇ ਡੇਢ ਕੁ ਚਮਚਾ ਜੀਰੇ ਦਾ ਲਿਆ ਅਤੇ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਧਨੀਏ ਦਾ ਲਿੱਤਾ ਸੀਗਾ। ਅਤੇ ਧਨੀਆ ਮੇਰੇ ਕੋਲ ਸੁੱਕਾ ਧਨੀਆ ਥੋੜ੍ਹਾ ਜਿਹਾ ਘੱਟ ਸੀ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਅਤੇ ਆਪਾਂ ਨੇ ਅੱਧੇ ਚਮਚੇ ਦਾ ਚੌਥਾ ਕੁ ਹਿੱਸਾ ਕਾਲੀਆਂ ਮਿਰਚਾਂ ਪਾਈਆਂ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਬਿਲਕੁਲ ਬਰੀਕ ਆ ਜਿਹੜਾ ਕੁੱਟ ਲੈਣਾ। ਤੁਸੀਂ ਜੇਕਰ ਤੁਹਾਡੇ ਕੋਲ ਮਿਕਸੀ ਆ ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਇਹਨੂੰ ਕੁੱਟ ਕੇ ਤਿਆਰ ਕਰ ਸਕਦੇ ਹੋ। ਆਪਾਂ ਅੱਜ ਸਾਰਾ ਇਹ ਜਿਹੜਾ ਹੀ ਰੈਸਪੀ ਆ ਦੇਸੀ ਢੰਗ ਦੇ ਨਾਲ ਜਿਹੜੀ ਆ ਤਿਆਰ ਕਰਾਂਗੇ, ਤਾਂ ਹੀ ਆਪਾਂ ਨੇ ਜਿਹੜਾ ਇਹ ਮਸਾਲਾ ਇਹ ਕੁੰਡੀ ਸੋਟੇ ਦੇ ਵਿੱਚ ਤਿਆਰ ਕੀਤਾ ਏ। ਇਹ ਜਗ੍ਹਾ ਉੱਚੀ ਨੀਵੀਂ ਹੋਣ ਦੇ ਕਰਕੇ ਕੁੰਡੀ ਆ ਜਿਹੜੀ ਮੇਰੀ ਹਿੱਲ ਰਹੀ ਸੀਗੀ। ਅਤੇ ਇੱਥੇ ਜਿਹੜੀ ਛਾਂ ਏ ਉਹ ਵੀ ਬਹੁਤ ਵਧੀਆ ਆਈ ਹੋਈ ਸੀ ਅਤੇ ਆਲੇ ਦੁਆਲੇ ਧੁੱਪ ਸੀਗੀ ਜ਼ਿਆਦਾ, ਇਸ ਕਰਕੇ ਮੈਂ ਛਾਵੇਂ ਬੈਠ ਕੇ ਇੱਕ ਪਾਸੇ ਇਹ ਰੈਸਪੀ ਆ ਜਿਹੜੀ ਤਿਆਰ ਕਰ ਰਹੀ ਹਾਂ। ਅਤੇ ਦੇਖੋ, ਆਪਣਾ ਜਿਹੜਾ ਇਹ ਜੀਰਾ ਅਤੇ ਧਨੀਏ ਦਾ ਮਸਾਲਾ ਆਪਾਂ ਨੇ ਤਿਆਰ ਕਰ ਲਿਆ ਏ। ਇੱਧਰ ਹੁਣ ਆਪਾਂ ਨੇ ਅੱਗ ਵੀ ਬਾਲ ਲਈ ਆ ਅਤੇ ਆਪਾਂ ਨੇ ਇੱਕ ਕੌਲੀ ਦੇ ਵਿੱਚ ਮਸਾਲੇ ਨੂੰ ਕੱਢ ਲੈਣਾ। ਅਤੇ ਬਾਅਦ ਵਿੱਚ ਆਪਾਂ ਜਿਹੜੇ ਬੇਸਿਕ ਮਸਾਲੇ ਆਪਾਂ ਵਰਤਦੇ ਹਾਂ ਉਹ ਇਹਦੇ ਵਿੱਚ ਐਡ ਕਰਾਂਗੇ। ਅਤੇ ਆਹ ਮਸਾਲਾ ਇਹ ਆਪਣਾ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਨੂਣ ਦਾ ਪਾ ਲਾਂਗੇ ਅਤੇ ਅੱਧਾ ਚਮਚਾ ਹੀ ਇਹ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਵਾਂਗੇ ਅਤੇ ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਲਵਾਂਗੇ। ਕਸ਼ਮੀਰੀ ਲਾਲ ਮਿਰਚ ਆਪਸ਼ਨਲ ਆ, ਜੇ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਤੇ ਅੱਧਾ ਹੀ ਚਮਚਾ ਆਪਾਂ ਇਹਦੇ ਵਿੱਚ ਹਲਦੀ ਦਾ ਪਾਇਆ ਹੈ। ਅਤੇ ਹੁਣ ਆਪਾਂ ਨੇ ਜ਼ਿਆਦਾ ਮਸਾਲੇ ਇਹਦੇ ਵਿੱਚ ਨਹੀਂ ਵਰਤੇ ਹੈਗੇ, ਗਰਮੀ ਹੋਣ ਕਰਕੇ ਆਪਾਂ ਜਿਹੜੇ ਮਸਾਲੇ ਨੇ ਉਹ ਥੋੜ੍ਹੇ ਜਿਹੇ ਅਵੋਇਡ ਹੀ ਕਰਦੇ ਹਾਂ। ਅਤੇ ਹੁਣ ਆਪਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਨਾਂ ਨੂੰ ਜਿਹੜੇ ਆਪਣੇ ਟੀਂਡੇ ਨੇ ਇਹਨਾਂ ਨੂੰ ਭਰਾਂਗੇ। ਇਹ ਜਿਹੜਾ ਮਸਾਲਾ ਹੈ ਆਪਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਹੀ ਤਿਆਰ ਕੀਤਾ। ਜੇਕਰ ਤੁਸੀਂ ਮਸਾਲਾ ਘੱਟ ਤਿਆਰ ਕਰੋ ਤਾਂ ਤੁਸੀਂ ਬਾਅਦ ਵਿੱਚ ਰੈਸਪੀ ਦੇ ਵਿੱਚ ਉੱਪਰ ਜਿਹੜੇ ਮਸਾਲੇ ਆਪਾਂ ਤੜਕੇ ਦੇ ਉੱਪਰ ਪਾਉਣੇ ਆ ਉਹ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਇਹ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਏ ਅਤੇ ਮੈਂ ਸਾਰਾ ਇਸੇ ਮਸਾਲੇ ਦੇ ਨਾਲ ਆ ਜਿਹੜਾ ਇਹ ਰੈਸਪੀ ਨੂੰ ਤਿਆਰ ਕਰੂੰਗੀ। ਅਤੇ ਹੁਣ ਆਪਾਂ ਨੇ ਚਮਚੇ ਦੇ ਨਾਲ ਇਹ ਮਸਾਲਾ ਇਹਨਾਂ ਦੇ ਕੱਟਾਂ ਦੇ ਵਿੱਚ ਭਰ ਲੈਣਾ। ਚਮਚੇ ਦੇ ਨਾਲ ਕੀ ਆ ਕਿ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਆਪਾਂ ਨੂੰ ਮਸਾਲਾ ਭਰਨ ਲਈ। ਮੈਂ ਦੋ ਕੁ ਪੀਸ ਨੇ ਜਿਹੜੇ ਤੁਹਾਨੂੰ ਚਮਚੇ ਦੇ ਨਾਲ ਭਰ ਕੇ ਦਿਖਾ ਦਿੰਦੀ ਹਾਂ। ਬਾਕੀ ਆਪਾਂ ਜਿਹੜੇ ਛੋਟੇ ਛੋਟੇ ਪੀਸ ਨੇ ਉਹਨਾਂ ਨੂੰ ਸਾਰਿਆਂ ਨੂੰ ਹੱਥ ਦੇ ਨਾਲ ਹੀ ਭਰਾਂਗੇ। ਹੱਥ ਦੇ ਨਾਲ ਕੀ ਹੈ ਕਿ ਕੰਮ ਆ ਜਿਹੜਾ ਸੌਖਾ ਹੋ ਜਾਂਦਾ ਅਤੇ ਆਪਾਂ ਨੂੰ ਦਿੱਕਤ ਵੀ ਨਹੀਂ ਆਉਂਦੀ ਹੈਗੀ। ਅਤੇ ਆਹ ਬਾਕੀ ਜਿਹੜੇ ਸਾਰੇ ਟੀਂਡੇ ਸੀਗੇ ਇਹ ਆਪਾਂ ਨੇ ਹੱਥ ਦੇ ਨਾਲ ਹੀ ਇਹਦੇ ਵਿੱਚ ਮਸਾਲਾ ਜਿਹੜਾ ਭਰਿਆ ਏ। ਇਸੇ ਤਰ੍ਹਾਂ ਮਸਾਲਾ ਸਾਰਿਆਂ ਟੀਂਡਿਆਂ ਵਿੱਚ ਭਰ ਕੇ ਤੁਸੀਂ ਟੀਂਡੇ ਤਿਆਰ ਕਰ ਲੈਣੇ ਨੇ। ਅਤੇ ਅੱਜ ਮੌਸਮ ਆ ਜਿਹੜਾ ਇਹ ਵੀ ਠੰਡਾ ਸੀਗਾ, ਦੋ ਤਿੰਨ ਦਿਨ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲੀ ਆ। ਦੇਖੋ ਹਵਾ ਜਿਹੜੀ ਇਹ ਵੀ ਵਧੀਆ ਠੰਡੀ ਠੰਡੀ ਚੱਲ ਰਹੀ ਆ। ਇਸ ਕਰਕੇ ਆਪਾਂ ਅੱਜ ਇਹ ਰੈਸਪੀ ਬਾਹਰ ਹੀ ਸ਼ੂਟ ਕੀਤੀ ਆ ਅਤੇ ਨਾਲ ਹੀ ਆਪਾਂ ਇਹ ਰੈਸਪੀ ਸਵੇਰੇ ਸਵੇਰੇ ਸ਼ੂਟ ਕਰ ਲਈ ਆ। ਅਤੇ ਸਭ ਹਵਾ ਜਿਹੜੀ ਇਹ ਆ ਦੁਪਹਿਰ ਕੁ ਤੱਕ ਜ ਚੱਲਣੀ ਬੰਦ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਜਿਹੜਾ ਸ਼ਾਮ ਵੇਲੇ ਹੁੰਮਸ ਜਿਹੀ ਹੋ ਜਾਂਦੀ ਆ। ਅਤੇ ਹੁਣ ਆਪਾਂ ਨੇ ਕੜਾਹੀ ਨੂੰ ਧਰ ਲਿਆ ਏ ਚੁੱਲ੍ਹੇ ਦੇ ਉੱਪਰ ਅਤੇ ਆਪਾਂ ਹਵਾ ਚੱਲਣ ਕਰਕੇ ਮਿੱਟੀ ਘੱਟਾ ਨਾ ਪਿਆ ਹੋਵੇ, ਇਸ ਕਰਕੇ ਥੋੜ੍ਹਾ ਜਿਹਾ ਕੱਪੜਾ ਇਹਦਾ ਵਿੱਚ ਮਾਰ ਲਿਆ ਏ ਤਾਂ ਕਿ ਕੜਾਹੀ ਆਪਣੀ ਸਾਫ਼ ਹੋ ਜਾਵੇ। ਅਤੇ ਨਾਲ ਹੀ ਆਪਾਂ ਨੇ ਦੋ ਕੜਛੀਆਂ ਨੇ ਜਿਹੜੀਆਂ ਤਕਰੀਬਨ ਤੇਲ ਦੀਆਂ ਲਈਆਂ ਨੇ। ਸੁੱਕੀ ਸਬਜ਼ੀ ਦੇ ਵਿੱਚ ਤੇਲ ਆ ਕਿ ਜ਼ਿਆਦਾ ਹੀ ਪੈਂਦਾ ਏ। ਅਤੇ ਜੇਕਰ ਤੁਹਾਡੇ ਕੋਲ ਨੋਨ ਸਟਿਕ ਬਰਤਨ ਹੋਵੇ ਤਾਂ ਨੋਨ ਸਟਿਕ ਦੇ ਵਿੱਚ ਆ ਜਿਹੜਾ ਉਹ ਉਹਦੇ ਵਿੱਚ ਤੇਲ ਆ ਜਿਹੜਾ ਉਹ ਘੱਟ ਲੱਗਦਾ। ਆਪਾਂ ਤੇਲ ਇਸ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਕਿ ਇਹਦੇ ਨਾਲ ਕੀ ਹੈ ਕਿ ਸਬਜ਼ੀ ਆਪਣੀ ਥੱਲੇ ਨਹੀਂ ਲੱਗੂਗੀ ਅਤੇ ਆਪਣੇ ਟੀਂਡੇ ਨੇ ਜਿਹੜੇ ਵਧੀਆ ਬਣ ਕੇ ਤਿਆਰ ਹੋਣਗੇ। ਅਤੇ ਹੁਣ ਦੇਖੋ ਆਪਣਾ ਜਿਹੜੇ ਟਮਾਟਰ ਨੇ, ਟਮਾਟਰ ਚੰਗੀ ਤਰ੍ਹਾਂ ਭੁੱਜ ਗਏ ਨੇ ਅਤੇ ਹੁਣ ਆਪਾਂ ਨੇ ਇਹਨਾਂ ਦੇ ਵਿੱਚ ਟੀਂਡੇ ਨੇ ਜਿਹੜੇ ਆਪਣੇ ਇਹ ਰੱਖ ਦੇਣੇ ਨੇ। ਇਹ ਭਰਵੇਂ ਟੀਂਡੇ ਦੀ ਰੈਸਪੀ ਆ ਜਿਹੜੀ ਬਹੁਤ ਵਧੀਆ ਬਣਦੀ ਆ। ਇਹ ਇੱਕ ਆਪਾਂ ਹੋਰ ਤਰੀਕੇ ਨਾਲ ਜਿਹੜੇ ਭਰਵੇਂ ਟੀਂਡੇ ਨੇ ਉਹ ਵੀ ਬਣਾਉਂਦੇ ਆ। ਜੇਕਰ ਤੁਸੀਂ ਉਹ ਰੈਸਪੀ ਮੇਰੀ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਅਗਲੀ ਰੈਸਪੀ ਆ ਜਿਹੜੀ ਤੁਹਾਡੇ ਲਈ ਨਵੇਂ ਤਰੀਕੇ ਨਾਲ ਭਰਵੇਂ ਟਿੰਡਿਆਂ ਦੀ ਲੈ ਕੇ ਆਵਾਂਗੇ। ਦੂ ਹੁਣ ਆਪਾਂ ਨੇ ਜਿਹੜੇ ਪਿਆਜ਼ ਨੇ ਕੱਟ ਕੇ ਰੱਖੇ ਹੋਏ ਸੀਗੇ ਇਹ ਵੀ ਇਹਨਾਂ ਦੇ ਉੱਪਰ ਹੀ ਪਾ ਦੇਣੇ ਨੇ। ਅਤੇ ਇਹਨਾਂ ਦੇ ਉੱਪਰ ਸਾਰੇ ਪਿਆਜ਼ ਪਾਉਣ ਤੋਂ ਬਾਅਦ ਆਪਾਂ ਕੜਾਹੀ ਆ ਜਿਹੜੀ ਉਹਨੂੰ ਢੱਕ ਕੇ ਪੰਜ ਸੱਤ ਮਿੰਟ ਦੇ ਲਈ ਰੱਖ ਦਾਂਗੇ। ਅੱਗ ਆ ਜਿਹੜੀ ਆਪਾਂ ਨੇ ਬਿਲਕੁਲ ਘੱਟ ਰੱਖਣੀ ਆ ਤਾਂ ਕਿ ਮੀਡੀਅਮ ਅੱਗ ਦੇ ਉੱਪਰ ਆਪਣੇ ਟਿੰਡੇ ਵਧੀਆ ਸਲੋ ਸਲੋ ਨੇ ਜਿਹੜੇ ਪੱਕ ਸਕਣ।
ਅੱਗ ਆਪਾਂ ਘੱਟ ਰੱਖਾਂਗੇ ਤਾਂ ਟੀਂਡੇ ਨੇ ਜਿਹੜੇ ਆਪਣੇ ਅੰਦਰੋਂ ਵੀ ਪੱਕਣਗੇ। ਜੇਕਰ ਆਪਾਂ ਅੱਗ ਤੇਜ਼ ਕਰ ਦਾਂਗੇ ਤਾਂ ਉਹ ਅੰਦਰੋਂ ਕੱਚੇ ਰਹਿ ਜਾਣਗੇ ਅਤੇ ਬਾਹਰੋਂ ਬਾਹਰੋਂ ਆ ਜਿਹੜੇ ਉਹ ਜਲ ਜਾਣਗੇ। ਆਪਾਂ ਨੇ ਇਹਨਾਂ ਨੂੰ ਜਲਣ ਨਹੀਂ ਦੇਣਾ, ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਏ। ਅਤੇ ਉਹ ਇਸ ਕਰਕੇ ਦੇਖੋ, ਹੁਣ ਆਪਾਂ ਨੇ ਪੰਜ ਸੱਤ ਮਿੰਟ ਬਾਅਦ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਲਟ ਦੇਣਾ, ਤਾਂ ਇਹਨਾਂ ਦੀ ਸਾਈਡ ਆ ਜਿਹੜੀ ਚੇਂਜ ਕਰ ਦੇਣੀ ਆ। ਉਹਦੇ ਨਾਲ ਕੀ ਹੈ ਕਿ ਦੂਜੇ ਪਾਸੇ ਆ ਜਿਹੜਾ ਉਹ ਵੀ ਚੰਗੀ ਤਰ੍ਹਾਂ ਇਹਨਾਂ ਦਾ ਪੱਕ ਜੂਗਾ। ਅਤੇ ਜ਼ਿਆਦਾ ਆਪਾਂ ਨੂੰ ਇਹਨਾਂ ਨੂੰ ਪਲਟਣ ਦੀ ਲੋੜ ਨਹੀਂ ਪੈਂਦੀ, ਸਿਰਫ ਆਪਾਂ ਦੋ ਕੁ ਵਾਰੀ ਇਹਨਾਂ ਨੂੰ ਪਲਟਾਂਗੇ ਅਤੇ ਉਸ ਤੋਂ ਬਾਅਦ ਜਿਹੜੇ ਟੀਂਡੇ ਨੇ ਆਪਣੇ ਬਣ ਕੇ ਤਿਆਰ ਹੋ ਜਾਣਗੇ। ਅਤੇ ਦੇਖੋ, ਇਸੇ ਤਰ੍ਹਾਂ ਆਪਾਂ ਨੇ ਸਾਰੇ ਟੀਂਡਿਆਂ ਨੂੰ ਆ ਜਿਹੜਾ ਪਲਟਾ ਲੈਣਾ। ਅਤੇ ਟੀਂਡੇ ਨੇ ਆਪਣੇ ਹੁਣ ਪੰਜ ਕੁ ਮਿੰਟ ਲਈ ਆਪਾਂ ਮੀਡੀਅਮ ਅੱਗ ਦੇ ਉੱਪਰ ਹੋਰ ਢੱਕ ਕੇ ਇੱਕ ਵਾਰ ਪਕਾ ਲਏ ਨੇ। ਅਤੇ ਦੇਖੋ, ਆਪਣੀ ਸਬਜ਼ੀ ਆ ਜਿਹੜੀ ਟਿੰਡਿਆਂ ਦੀ ਬਣ ਕੇ ਤਕਰੀਬਨ ਤਿਆਰ ਹੋ ਗਈ ਆ। ਅਤੇ ਦੇਖੋ, ਇਹਦੇ ਵਿੱਚ ਹੁਣ ਮੈਂ ਫੋਰਕ ਦੀ ਮਦਦ ਦੇ ਨਾਲ ਦੇਖਿਆ, ਚੈੱਕ ਕੀਤਾ ਕਿ ਟੀਂਡੇ ਆਪਣੇ ਬਿਲਕੁਲ ਅੰਦਰੋਂ ਸੋਫਟ ਹੋ ਗਏ ਨੇ। ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ। ਦੇਖਣ ਲਈ ਤੁਹਾਡਾ ਬਹੁਤ ਬਹੁਤ।